ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪਰਸ ਦੇ ਵਿੱਚ ਜੇਕਰ ਤੁਸੀਂ ਇਹ ਦੋ ਚੀਜ਼ਾਂ ਰੱਖ ਲੈਂਦੇ ਹੋ ਤੇ ਤੁਹਾਡੇ ਘਰ ਦੇ ਵਿੱਚ ਹਮੇਸ਼ਾ ਹੀ ਬਰਕਤ ਬਣੀ ਰਹੇਗੀ, ਪੈਸੇ ਦੀ ਕਮੀ ਤੁਹਾਨੂੰ ਮਹਿਸੂਸ ਨਹੀਂ ਹੋਵੇਗੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਹੜੇ ਭੈਣ ਭਰਾ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਪੈਸੇ ਦੀ ਬਹੁਤ ਕਮੀ ਰਹਿੰਦੀ ਹੈ, ਅਸੀਂ ਮਿਹਨਤ ਤਾਂ ਕਰਦੇ ਹਾਂ ਪਰ ਪੈਸੇ ਦੀ ਜਿਹੜੀ ਕਮੀ ਹੈ ਉਹ ਦੂਰ ਨਹੀਂ ਹੁੰਦੀ, ਤਾਂ ਸੰਗਤ ਜੀ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ ਗੱਲਾਂ ਸਾਂਝੀਆਂ ਕਰਨੀਆਂ ਹਨ। ਜੇਕਰ ਪਰਸ ਦੇ ਵਿੱਚ ਤੁਸੀਂ ਆਪਣੇ ਪੈਸੇ ਰੱਖਦੇ ਹੋ, ਉਸ ਪਰਸ ਦੇ ਵਿੱਚ ਤੁਸੀਂ ਇਹ ਇੱਕ ਚੀਜ਼ ਨੂੰ ਰੱਖ ਲਓਗੇ ਤਾਂ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਤੁਹਾਡੇ ਕੋਲ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ ਤੇ ਨਾ ਹੀ ਘਰ ਦੇ ਵਿੱਚ ਕਦੇ ਵੀ ਬਰਕਤ ਦੂਰ ਹੋਵੇਗੀ। ਤੇ ਉਹ ਕਿਹੜੀ ਚੀਜ਼ ਹੈ ਜੋ ਸਾਨੂੰ ਆਪਣੇ ਪਰਸ ਦੇ ਵਿੱਚ ਰੱਖਣੀ ਹੈ ਤੇ ਕਦੋਂ ਤੇ ਕਿਵੇਂ ਤੇ ਕਿੰਨੇ ਸਮੇਂ ਦੇ ਲਈ ਸਾਨੂੰ ਇਹ ਚੀਜ਼ ਰੱਖਣੀ ਚਾਹੀਦੀ ਹੈ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਇੱਕ ਨਾਰਮਲ ਜਾਣਕਾਰੀ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਉਹ ਵੀ ਇੱਕ ਬਹੁਤ ਭੈਣ ਭਰਾਵਾਂ ਨੇ ਖੁਦ ਅਜ਼ਮਾ ਕੇ ਦੇਖੀ ਹੈ, ਇਸ ਕਰਕੇ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੋ ਇਸੇ ਤਰ੍ਹਾਂ ਸੰਗਤ ਜੀ, ਜਿਹੜੀ ਵੀ ਅਸੀਂ ਜਾਣਕਾਰੀ ਤੁਹਾਡੇ ਨਾਲ ਆਪਣੀਆਂ ਵੀਡੀਓਜ਼ ਦੇ ਰਾਹੀਂ ਸਾਂਝੀ ਕਰਦੇ ਹਾਂ, ਉਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਇਸ ਦੇ ਨਾਲ ਸੰਗਤ ਜੀ, ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਨੇ, ਜੇਕਰ ਤੁਸੀਂ ਭਾਵਨਾ ਦੇ ਨਾਲ ਸਹੀ ਤਰੀਕੇ ਦੇ ਨਾਲ ਇਹਨਾਂ ਦੀ ਵਰਤੋਂ ਕਰਦੇ ਹੋ। ਇਸ ਦੇ ਨਾਲ ਜੇਕਰ ਤੁਹਾਨੂੰ ਕੋਈ ਪਰੇਸ਼ਾਨੀ, ਕੋਈ ਮੁਸ਼ਕਲ ਹੈ ਤਾਂ ਤੁਸੀਂ ਇੱਧਰ ਉੱਧਰ ਭਟਕ ਕੇ ਆਪਣੇ ਪੈਸੇ ਨੂੰ ਖਰਾਬ ਨਾ ਕਰੋ। ਤੁਸੀਂ ਜੋ ਵੀ ਇਹ ਅਸੀਂ ਜਾਣਕਾਰੀ ਤੁਹਾਨੂੰ ਦੱਸਦੇ ਹਾਂ, ਇਹ ਭੈਣ ਭਰਾਵਾਂ ਦੇ ਵੱਲੋਂ ਅਜਮਾਏ ਹੋਏ ਤਰੀਕੇ ਹੁੰਦੇ ਹਨ। ਇੱਕ ਟੋਟਕਾ ਹੁੰਦਾ ਹੈ ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਸ ਨੂੰ ਤੁਸੀਂ ਕਰਕੇ ਆਪਣੇ ਘਰ ਦੀਆਂ ਮੁਸ਼ਕਲਾਂ ਤੋਂ ਛੁਟਕਾਰਾ ਪਾ ਸਕਦੇ ਹੋ। ਤੇ ਸਭ ਤੋਂ ਵੱਡੀ ਚੀਜ਼ ਤਾਂ ਹੁੰਦੀ ਹੈ ਸੰਗਤ ਜੀ ਵਿਸ਼ਵਾਸ। ਭਾਵੇਂ ਤੁਸੀਂ ਕੋਈ ਵੀ ਕੰਮ ਕਰਨਾ ਹੈ, ਕਿਸੇ ਵੀ ਤਰ੍ਹਾਂ ਦਾ ਕੰਮ ਕਰਨਾ ਹੈ, ਉਹਨੂੰ ਕਰਨ ਦੇ ਲਈ ਸੰਗਤ ਜੀ ਤੁਹਾਡਾ ਵਿਸ਼ਵਾਸ ਹੋਣਾ ਬਹੁਤ ਹੀ ਜ਼ਰੂਰੀ ਹੈ। ਕਿਉਂਕਿ ਸਾਧ ਸੰਗਤ ਜੀ, ਜੇਕਰ ਤੁਹਾਡੇ ਮਨ ਦੇ ਵਿੱਚ ਵਿਸ਼ਵਾਸ ਤੇ ਸ਼ਰਧਾ ਭਾਵਨਾ ਹੋਵੇਗੀ ਤਾਂ ਤੁਸੀਂ ਪੱਥਰਾਂ ਦੇ ਵਿੱਚੋਂ ਵੀ ਰੱਬ ਨੂੰ ਲੱਭ ਸਕਦੇ ਹੋ। ਜੇਕਰ ਤੁਹਾਡੇ ਮਨ ਦੇ ਵਿੱਚ ਸ਼ਰਧਾ ਭਾਵਨਾ ਤੇ ਭਰੋਸਾ ਹੀ ਨਹੀਂ ਤਾਂ ਸੰਗਤ ਜੀ, ਜਦੋਂ ਵਿਸ਼ਵਾਸ ਹੀ ਨਾ ਹੋਵੇ ਤਾਂ ਫਿਰ ਪਰਮਾਤਮਾ ਭਾਵੇਂ ਆਪਣੇ ਸਾਹਮਣੇ ਪ੍ਰਗਟ ਹੋ ਜਾਣ, ਆਪਾਂ ਨੂੰ ਫਿਰ ਵੀ ਕੋਈ ਫਰਕ ਨਹੀਂ ਪੈਂਦਾ।
ਸਭ ਤੋਂ ਵੱਡੀ ਗੱਲ ਵਿਸ਼ਵਾਸ ਦੀ ਹੁੰਦੀ ਹੈ। ਅੱਜ ਜੋ ਵੀ ਸੰਗਤ ਜੀ ਅਸੀਂ ਉਪਾਅ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਉਸ ਨੂੰ ਕਰਨ ਦੇ ਨਾਲ ਕੋਈ ਵੀ ਚੀਜ਼, ਕੋਈ ਵੀ ਤਾਕਤ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਤੋਂ ਨਹੀਂ ਰੋਕ ਸਕਦੀ। ਉਸ ਦੇ ਲਈ ਸੰਗਤ ਜੀ ਕੀ ਕਰਨਾ ਹੈ, ਕੋਈ ਬਹੁਤਾ ਜ਼ਿਆਦਾ ਔਖਾ ਨਹੀਂ। ਅਸੀਂ ਕੁਝ ਕੁ ਤੁਹਾਡੇ ਨਾਲ ਚੀਜ਼ਾਂ ਦੀ ਜਾਣਕਾਰੀ ਦੱਸਣ ਜਾ ਰਹੇ ਹਾਂ। ਸਿਰਫ ਉਹਨਾਂ ਨੂੰ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣਾ ਹੈ। ਜਿਵੇਂ ਕਿ ਸੰਗਤ ਜੀ ਆਪਾਂ ਜਾਣਦੇ ਹੀ ਹਾਂ ਕਿ ਪਰਸ ਤਾਂ ਸਾਰੇ ਹੀ ਆਪਣੇ ਕੋਲ ਰੱਖਦੇ ਨੇ, ਭਾਵੇਂ ਉਹ ਮੇਰੀਆਂ ਭੈਣਾਂ ਹੋਣ ਤੇ ਭਾਵੇਂ ਭਰਾ। ਹਰ ਇੱਕ ਮਨੁੱਖ ਦੇ ਕੋਲ ਪੈਸੇ ਪਾਉਣ ਦੇ ਲਈ ਪਰਸ ਹੁੰਦਾ ਹੈ। ਜੇਕਰ ਸੰਗਤ ਜੀ ਜੋ ਅਸੀਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਉਹ ਤੁਸੀਂ ਰੱਖ ਸਕਦੇ ਹੋ। ਜਿਵੇਂ ਤੁਹਾਨੂੰ ਦੱਸਿਆ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਹੋ ਜਿਹੀ ਤਾਕਤ ਨਹੀਂ ਜੋ ਉਸ ਨੂੰ ਰੋਕ ਸਕੇ। ਬਸ ਤੁਸੀਂ ਇਸ ਨੂੰ ਕਰਨ ਦੇ ਲਈ ਸੰਗਤ ਜੀ ਵਿਸ਼ਵਾਸ ਰੱਖਣਾ ਹੈ। ਜਦੋਂ ਆਪਾਂ ਵਿਸ਼ਵਾਸ ਰੱਖ ਕੇ ਕਰ ਲਿਆ ਤਾਂ ਸੰਗਤ ਜੀ ਫਿਰ ਉਹ ਆਪਣਾ ਜਿਸ ਚੀਜ਼ ਦੇ ਲਈ ਆਪਾਂ ਉਹ ਉਪਾਅ ਜਾਂ ਕੋਈ ਵੀ ਨੁਸਖਾ ਕਰਦੇ ਹਾਂ ਫਿਰ ਉਸ ਦਾ ਅਸਰ ਹੁੰਦਾ ਹੈ। ਤੇ ਆਓ ਸਾਧ ਸੰਗਤ ਆਪਾਂ ਉਹਨਾਂ ਚੀਜ਼ਾਂ ਦੇ ਬਾਰੇ ਗੱਲ ਕਰਦੇ ਹਾਂ ਕਿ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜੋ ਆਪਾਂ ਨੂੰ ਭੁੱਲ ਕੇ ਵੀ ਪਰਸ ਦੇ ਵਿੱਚੋਂ ਨਹੀਂ ਕੱਢਣੀਆਂ ਚਾਹੀਦੀਆਂ, ਪਰਸ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲੀ ਚੀਜ਼ ਸਾਧ ਸੰਗਤ ਜੀ, ਤੁਸੀਂ ਆਪਣੇ ਪਰਸ ਦੇ ਵਿੱਚ ਇੱਕ ਛੋਟੀ ਜਿਹੀ ਚਾਂਦੀ ਦੀ ਚਾਬੀ ਬਣਵਾ ਕੇ ਜਿੰਨੀ ਤੁਹਾਡੇ ਘਰ ਦੀ ਸਮਰੱਥਾ ਹੈ, ਜਿੰਨੀ ਤੁਹਾਡੀ ਪਹੁੰਚ ਹੈ, ਉਸੇ ਤਰੀਕੇ ਦੇ ਨਾਲ ਤੁਸੀਂ ਇੱਕ ਚਾਬੀ ਚਾਂਦੀ ਦੀ ਬਣਵਾ ਲੈਣੀ ਹੈ। ਉਸ ਨੂੰ ਆਪਣੇ ਪਰਸ ਦੇ ਵਿੱਚ ਰੱਖਣਾ ਸ਼ੁਰੂ ਕਰ ਦੇਣਾ ਹੈ। ਸਾਧ ਸੰਗਤ ਜੀ, ਆਪਾਂ ਅਕਸਰ ਹੀ ਸੁਣਦੇ ਹਾਂ ਕਿ ਜੋ ਚਾਂਦੀ ਹੁੰਦੀ ਹੈ ਉਹ ਮਾਇਆ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਇਸ ਦੇ ਨਾਲ ਨਾਲ ਸੰਗਤ ਜੀ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਵੀ ਮਨੁੱਖ ਜਦੋਂ ਇਹ ਚਾਬੀ ਨੂੰ ਆਪਣੇ ਪਰਸ ਦੇ ਵਿੱਚ ਰੱਖਦਾ ਹੈ ਤਾਂ ਉਹਨਾਂ ਨੂੰ ਕਦੇ ਵੀ ਧਨ ਦੀ ਕਮੀ ਨਹੀਂ ਆਉਂਦੀ। ਪਹਿਲੀ ਚੀਜ਼ ਜੋ ਸਾਨੂੰ ਆਪਣੇ ਪਰਸ ਵਿੱਚ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਇਲਾਵਾ ਦੂਸਰੀ ਚੀਜ਼ ਜੋ ਕਿ ਤੁਲਸੀ ਦੇ ਪੱਤੇ, ਤੁਸੀਂ ਤੁਲਸੀ ਦੇ ਪੱਤੇ ਲੈ ਲੈਣੇ ਨੇ। ਤਿੰਨ ਤੋਂ ਚਾਰ ਤੁਲਸੀ ਦੇ ਪੱਤੇ ਤੋੜ ਕੇ ਉਸਨੂੰ ਕਾਗਜ਼ ਦੇ ਵਿੱਚ ਰੱਖ ਕੇ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣੇ ਨੇ। ਜਿੱਥੇ ਤੁਸੀਂ ਪੈਸੇ ਰੱਖਦੇ ਹੋ, ਜਿਵੇਂ ਸੰਗਤ ਜੀ ਆਪਣਾ ਕੋਈ ਵੀ ਸ਼ੁਭ ਕੰਮ ਹੁੰਦਾ ਹੈ ਤੇ ਉਸੇ ਲਈ ਤੁਲਸੀ ਦਾ ਜਿਵੇਂ ਪਾਠ ਪੂਜਾ ਕੀਤਾ ਜਾਂਦਾ ਹੈ, ਤੁਲਸੀ ਦੇ ਪੌਦੇ ਦੀ ਸੇਵਾ ਕੀਤੀ ਜਾਂਦੀ ਹੈ, ਉਸ ਦੀ ਪੂਜਾ ਕੀਤੀ ਜਾਂਦੀ ਹੈ। ਇਹ ਜੋ ਤੁਲਸੀ ਦੇ ਪੱਤੇ ਨੇ ਇਹ ਆਪਣੇ ਘਰ ਦੇ ਵਿੱਚ, ਆਪਣੇ ਪਰਸ ਦੇ ਵਿੱਚ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਆਉਣ ਦਿੰਦੇ, ਕਿਉਂਕਿ ਆਪਾਂ ਸਾਰੇ ਹੀ ਸੰਗਤ ਜੀ ਜਾਣਦੇ ਹਾਂ ਕਿ ਤੁਲਸੀ ਆਪਣੇ ਲਈ ਕਿੰਨੀ ਹੀ ਜ਼ਿਆਦਾ ਚੰਗੀ ਹੈ ਤੇ ਵਧੀਆ ਮੰਨੀ ਜਾਂਦੀ ਹੈ। ਵੈਸੇ ਹਰ ਇੱਕ ਦੇ ਘਰ ਦੇ ਵਿੱਚ ਸੰਗਤ ਜੀ ਤੁਲਸੀ ਦਾ ਪੱਤਾ ਹੋਣਾ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਦੂਸਰੀ ਚੀਜ਼ ਤੇ ਇਸ ਤੋਂ ਇਲਾਵਾ ਤੀਸਰੀ ਚੀਜ਼ ਬੇਲ ਦਾ ਪੱਤਾ, ਜੋ ਸੰਗਤ ਜੀ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਸ ਬੇਲ ਦੇ ਪੱਤੇ ਨੂੰ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣਾ ਹੈ ਤੇ ਜਦੋਂ ਤੁਸੀਂ ਇਸ ਨੂੰ ਆਪਣੇ ਪਰਸ ਦੇ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ ਤਾਂ ਤੁਹਾਡੇ ਘਰ ਦੀ, ਤੁਹਾਡੇ ਆਲੇ ਦੁਆਲੇ ਦੀ, ਤੁਹਾਡੇ ਤੋਂ ਜਿੰਨੀ ਵੀ ਨੈਗੇਟਿਵਿਟੀ ਪ੍ਰੋਬਲਮ ਹੈ, ਚੀਜ਼ਾਂ ਨੇ, ਉਹ ਸਾਰੀਆਂ ਦੂਰ ਹੋ ਜਾਂਦੀਆਂ ਨੇ। ਤੇ ਜਦੋਂ ਆਪਣੇ ਘਰ ਦੇ ਵਿੱਚੋਂ ਇਹ ਨੈਗੇਟਿਵਿਟੀ, ਇਹ ਨੈਗੇਟਿਵ ਚੀਜ਼ਾਂ ਦੂਰ ਹੋਣਗੀਆਂ ਤੇ ਆਪਣੇ ਘਰ ਦੇ ਵਿੱਚ ਪੈਸਾ ਹੀ ਪੈਸਾ ਆਵੇਗਾ। ਤੇ ਜਿਵੇਂ ਸਾਧ ਸੰਗਤ ਜੀ ਤੁਹਾਨੂੰ ਦੱਸ ਦਈਏ ਕਿ ਤੁਲਸੀ ਦੇ ਪੱਤੇ ਤੇ ਜਿਵੇਂ ਬੇਲ ਦੇ ਪੱਤੇ ਤੁਹਾਨੂੰ ਇੱਕ ਕਾਗਜ਼ ਦੇ ਵਿੱਚ ਹੀ ਲਪੇਟ ਕੇ ਰੱਖਣੇ ਚਾਹੀਦੇ ਨੇ। ਇਸ ਦੇ ਨਾਲ ਸੰਗਤ ਜੀ ਜੋ ਅਸੀਂ ਇਹ ਚੀਜ਼ਾਂ ਪਰਸ ਦੇ ਵਿੱਚ ਰੱਖਣੀਆਂ ਨੇ, ਉਹਨਾਂ ਤੋਂ ਇਲਾਵਾ ਜੋ ਵੀ ਤੁਹਾਡੀਆਂ ਜ਼ਰੂਰਤਮੰਦ ਚੀਜ਼ਾਂ ਨੇ, ਉਹ ਇਹਨਾਂ ਦੇ ਨਾਲ ਜੋ ਪਰਸ ਦੇ ਵਿੱਚ ਤੁਸੀਂ ਚੀਜ਼ਾਂ ਰੱਖੀਆਂ ਨੇ ਉਹਨਾਂ ਦੇ ਨਾਲ ਬਿਲਕੁਲ ਵੀ ਟੱਚ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਇਸ ਦੇ ਨਾਲ ਸੰਗਤ ਜੀ ਬਹੁਤ ਜ਼ਿਆਦਾ ਉਲਟ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ। ਇਸ ਦੇ ਨਾਲ ਨਾਲ ਸੰਗਤ ਜੀ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਇਹ ਪੱਤੇ ਸੁੱਕ ਜਾਣ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਤੁਸੀਂ ਉਹਨਾਂ ਨੂੰ ਦੁਬਾਰਾ ਤੋਂ ਚੇਂਜ ਕਰਕੇ ਨਵੇਂ ਰੱਖ ਸਕਦੇ ਹੋ ਤੇ ਉਹਨਾਂ ਪੱਤਿਆਂ ਨੂੰ ਜੋ ਸੁੱਕ ਚੁੱਕੇ ਨੇ ਉਹਨਾਂ ਨੂੰ ਦੁਬਾਰਾ ਤੋਂ ਵਾਪਸ ਜਾ ਕੇ ਤੁਸੀਂ ਚੇਂਜ ਵੀ ਕਰ ਸਕਦੇ ਹੋ। ਉਹ ਸੁੱਕੇ ਪੱਤਿਆਂ ਨੂੰ ਤੁਸੀਂ ਜਲ ਪ੍ਰਵਾਹ ਕਰਕੇ ਉਹਨਾਂ ਦੀ ਜਗ੍ਹਾ 'ਤੇ ਤੁਸੀਂ ਨਵੇਂ ਪੱਤੇ ਵੀ ਰੱਖ ਸਕਦੇ ਹੋ। ਇਹ ਸੰਗਤ ਜੀ ਤਿੰਨ ਚੀਜ਼ਾਂ। ਤੇ ਚੌਥੇ ਨੰਬਰ 'ਤੇ ਚੀਜ਼ ਹੈ ਜੀ, ਜਿਵੇਂ ਆਪਾਂ ਕਈ ਵਾਰ ਹਰਿਮੰਦਰ ਸਾਹਿਬ ਦੇਖਿਆ ਹੈ ਕਿ ਪ੍ਰਕਾਸ਼ ਪੁਰਬ ਦਿਹਾੜੇ 'ਤੇ ਉੱਪਰ ਦੀ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ ਤੇ ਇਸ ਤਰ੍ਹਾਂ ਸੰਗਤ ਜੀ ਉਹ ਫੁੱਲ ਬਹੁਤ ਸਾਰੀਆਂ ਸੰਗਤਾਂ ਦੀ ਝੋਲੀ ਦੇ ਵਿੱਚ ਆ ਜਾਂਦੇ ਨੇ ਤੇ ਉਹ ਆਪਣੇ ਘਰਾਂ ਦੇ ਵਿੱਚ ਲਿਜਾ ਕੇ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਂਭ ਸੰਭਾਲ ਕਰਦੇ ਹਨ। ਪਰ ਜਦੋਂ ਸੰਗਤ ਜੀ ਇਸ ਤਰ੍ਹਾਂ ਆਪਾਂ ਘਰ ਲੈ ਕੇ ਆਉਂਦੇ ਹਾਂ, ਤੁਸੀਂ ਸਮਝ ਲਓ ਕਿ ਤੁਹਾਡੇ 'ਤੇ ਪਰਮਾਤਮਾ ਦੀ ਬੇਅੰਤ ਕਿਰਪਾ ਹੈ। ਸੰਗਤ ਜੀ ਇਸ ਤਰ੍ਹਾਂ ਜਦੋਂ ਕੋਈ ਵੀ ਤੁਹਾਨੂੰ ਚੀਜ਼ ਗੁਰਦੁਆਰਾ ਸਾਹਿਬ ਤੋਂ ਕਿਤੋਂ ਵੀ ਤੁਹਾਨੂੰ ਮਿਲਦੀ ਹੈ, ਤੁਸੀਂ ਸਮਝ ਲਓ ਕਿ ਪਰਮਾਤਮਾ ਦਾ ਤੁਹਾਨੂੰ ਇੱਕ ਚੰਗਾ ਤੇ ਵਧੀਆ ਸੰਕੇਤ ਮਿਲਿਆ ਹੈ। ਇਸ ਦੇ ਨਾਲ ਨਾਲ ਸੰਗਤ ਜੀ ਸਾਨੂੰ ਪਰਮਾਤਮਾ ਦਾ ਆਸ਼ੀਰਵਾਦ ਮਿਲਦਾ ਹੈ। ਜਿੰਨਾ ਸਮਾਂ ਸਾਡੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਰਹੇਗਾ, ਓਨਾ ਸਮਾਂ ਸੰਗਤ ਜੀ ਕੋਈ ਚਾਹ ਕੇ ਵੀ ਸਾਡਾ ਕੋਈ ਬੁਰਾ ਨਹੀਂ ਕਰ ਸਕਦਾ। ਤੇ ਜਿਨ੍ਹਾਂ 'ਤੇ ਸੰਗਤ ਜੀ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਭੈਣ ਭਰਾ ਉਸ ਪਰਿਵਾਰ 'ਤੇ ਕੋਈ ਜੀਵ ਵੀ ਉਹਨਾਂ ਦਾ ਵਾਲ ਵਿੰਗਾ ਨਹੀਂ ਕਰ ਸਕਦਾ। ਇਸ ਤੋਂ ਇਲਾਵਾ ਸੰਗਤ ਜੀ ਤੁਸੀਂ ਆਪਣੇ ਪਰਸ ਵਿੱਚ ਚੌਲਾਂ ਦੇ ਦਾਣੇ ਜੋ ਪੰਜ ਤੋਂ ਸੱਤ ਇੰਨੇ ਕੁ ਜ਼ਰੂਰ ਰੱਖਣੇ ਚਾਹੀਦੇ ਨੇ, ਕਿਉਂਕਿ ਸੰਗਤ ਜੀ ਇਹ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ। ਅਤੇ ਜਦੋਂ ਸਾਨੂੰ ਇਹਨਾਂ ਛੋਟੇ-ਛੋਟੇ ਉਪਾਅ ਦੇ ਨਾਲ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ, ਇਹਨਾਂ ਨੂੰ ਕਰਨ ਦੇ ਨਾਲ ਕਦੇ ਕਿਸੇ ਦਾ ਬੁਰਾ ਨਹੀਂ ਹੁੰਦਾ। ਇਸ ਕਰਕੇ ਇਹ ਕੋਈ ਜਾਦੂ ਟੂਣਾ ਨਹੀਂ ਹੁੰਦਾ, ਇਹ ਇੱਕ ਸਿੰਪਲ ਛੋਟਾ ਜਿਹਾ ਟੋਟਕਾ ਹੁੰਦਾ ਹੈ, ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਸੰਗਤ ਜੀ ਭੈਣ ਭਰਾਵਾਂ ਨੂੰ ਫਾਇਦਾ ਹੁੰਦਾ ਹੈ। ਜਿਵੇਂ ਸੰਗਤ ਜੀ ਜਦੋਂ ਆਪਣੇ ਘਰ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਨੇ, ਆਪਾਂ ਇੱਧਰ ਉੱਧਰ ਰਸਤਿਆਂ 'ਤੇ ਭਟਕਦੇ ਹਾਂ, ਆਪਾਂ ਬਿਨਾਂ ਵਜ੍ਹਾ ਤੋਂ ਇੰਨਾ ਖਰਚਾ ਹੋ ਜਾਂਦਾ ਹੈ, ਪੈਸਾ ਲੱਗ ਜਾਂਦਾ ਹੈ। ਇੱਕ ਸਿੰਪਲ ਅਤੇ ਘਰੇਲੂ ਜੋ ਇੱਕ ਛੋਟਾ ਜਿਹਾ ਟੋਟਕੇ ਦਾ ਉਪਾਅ, ਜਿਸ ਨੂੰ ਕਰਨ ਦੇ ਨਾਲ ਜਿਹੜੇ ਆਪਣੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਣੀ, ਉਸ ਬਾਰੇ ਤਾਂ ਆਪਾਂ ਕੁਝ ਜਾਣ ਹੀ ਨਹੀਂ ਸਕਦੇ, ਕਿਉਂਕਿ ਪਰਮਾਤਮਾ ਦੀ ਕਿਰਪਾ ਬੇਅੰਤ ਹੁੰਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਤੁਸੀਂ ਚੌਲਾਂ ਦੇ ਦਾਣੇ ਪਰਸ ਦੇ ਵਿੱਚ ਰੱਖੋਗੇ ਤਾਂ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਜਿਹੜਾ ਪਰਸ ਹੈ ਉਹ ਕਦੇ ਵੀ ਖਾਲੀ ਨਹੀਂ ਹੋਵੇਗਾ। ਜਿਵੇਂ ਪਹਿਲਾਂ ਤੁਹਾਨੂੰ ਵਰਤਣ ਦੇ ਸਮੇਂ, ਕੁਝ ਲੈਣ ਦੇ ਸਮੇਂ ਚੀਜ਼ ਬਹੁਤ ਜ਼ਿਆਦਾ ਤੁਹਾਡੀ ਘੱਟ ਹੁੰਦੀ ਸੀ, ਜਿਸ ਦੇ ਨਾਲ ਸੰਗਤ ਜੀ ਤੁਹਾਡੇ ਘਰ ਪਰਿਵਾਰ ਦੀ ਜ਼ਰੂਰਤ ਵੀ ਪੂਰੀ ਨਹੀਂ ਸੀ ਹੁੰਦੀ। ਇਸ ਕਰਕੇ ਤੁਹਾਨੂੰ ਕੰਜੂਸੀ ਕਰਨੀ ਪੈਂਦੀ ਸੀ, ਜਿਸ ਕਰਕੇ ਹੁਣ ਤੁਸੀਂ ਇਹ ਉਪਾਅ ਨੂੰ, ਚੌਲਾਂ ਨੂੰ ਜਦੋਂ ਤੋਂ ਆਪਣੇ ਪਰਸ ਦੇ ਵਿੱਚ ਰੱਖਣਾ ਸ਼ੁਰੂ ਕਰ ਦਿਓਗੇ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਅਤੇ ਜਦੋਂ ਵੀ ਕੋਈ ਤੁਸੀਂ ਚੀਜ਼ ਲੈਣੀ ਹੋਵੇਗੀ ਤਾਂ ਉਸਦੇ ਲਈ ਸੰਗਤ ਜੀ ਤੁਹਾਨੂੰ ਕੰਜੂਸੀ ਨਹੀਂ ਕਰਨੀ ਪੈਣੀ, ਕਿਉਂਕਿ ਪੈਸੇ ਦੀ ਕਮੀ ਦੇ ਕਰਕੇ ਕਈ ਵਾਰ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਚੀਜ਼ ਲੈਣ ਜਾਂਦੇ ਹਾਂ ਤਾਂ ਆਪਾਂ ਆਪਣੇ ਪਰਸ ਦੇ ਵਿੱਚ ਸੰਗਤ ਜੀ ਕਈ ਵਾਰ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਚੀਜ਼ ਲੈਣ ਜਾਂਦੇ ਹਾਂ ਤਾਂ ਆਪਾਂ ਆਪਣੇ ਪਰਸ ਦੇ ਵਿੱਚ ਜਦੋਂ ਝਾਤੀ ਮਾਰਦੇ ਹਾਂ ਤਾਂ ਉਸ ਦੇ ਨਾਲ ਆਪਾਂ ਆਪਣੇ ਮਨ ਨੂੰ ਮਾਰ ਲੈਂਦੇ ਹਾਂ, ਕਿਉਂਕਿ ਪੈਸਾ ਪਰਸ ਦੇ ਵਿੱਚ ਦਿਖਾਈ ਨਹੀਂ ਦਿੰਦਾ। ਸਿਰਫ ਇਹ ਜੋ ਚੀਜ਼ਾਂ ਹੁੰਦੀਆਂ ਨੇ ਪੈਸੇ ਦੀ ਕਮੀ ਦੇ ਕਰਕੇ ਹੀ ਹੁੰਦੀਆਂ ਨੇ। ਅਤੇ ਇਹ ਇੱਕ ਛੋਟੇ ਜਿਹੇ ਉਪਾਅ ਦੇ ਨਾਲ ਸੰਗਤ ਜੀ ਜੇਕਰ ਸਾਡੀਆਂ ਇਹ ਪਰੇਸ਼ਾਨੀਆਂ ਦੂਰ ਹੁੰਦੀਆਂ ਨੇ ਤੇ ਸਾਨੂੰ ਹੋਰ ਕੀ ਚਾਹੀਦਾ ਹੈ। ਇਹ ਸਨ ਸੰਗਤ ਜੀ ਪੰਜ ਛੇ ਚੀਜ਼ਾਂ ਜੋ ਸਾਨੂੰ ਪਰਸ ਦੇ ਵਿੱਚ ਰੱਖਣੀਆਂ ਚਾਹੀਦੀਆਂ ਹਨ। ਉਸ ਦੇ ਲਈ ਸੰਗਤ ਜੀ ਇਹ ਅਸ਼ੋਕਾ ਦਾ ਦਰਖਤ ਹੁੰਦਾ ਹੈ, ਉਸ ਦਾ ਇੱਕ ਤੁਸੀਂ ਪੱਤਾ ਲੈ ਲੈਣਾ ਅਤੇ ਉਸਦੇ ਉੱਪਰ ਤੁਸੀਂ ਕੋਈ ਵੀ ਗੁਰਮੰਤਰ ਜਾਪ ਜਾਂ ਫਿਰ ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦਾ ਨਾਮ ਲਿਖ ਸਕਦੇ ਹੋ, ਜਾਂ ਫਿਰ ਸੰਗਤ ਜੀ ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦਾ ਕੋਈ ਵੀ ਸ਼ਬਦ ਤੁਸੀਂ, ਕੋਈ ਵੀ ਚੀਜ਼ ਤੁਸੀਂ ਲੈ ਕੇ ਆਪਣੇ ਪਰਸ ਵਿੱਚ ਰੱਖ ਲੈਣੀ ਹੈ। ਇਸ ਪੱਤੇ 'ਤੇ ਸੰਗਤ ਜੀ, ਪੱਤੇ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ ਕਿ ਉਹ ਸਾਰੇ ਤੁਹਾਡੇ ਵਿਗੜੇ ਹੋਏ ਕੰਮਾਂ ਨੂੰ ਬਣਾਵੇਗਾ। ਜਿਵੇਂ ਤੁਹਾਡੀ ਕੁੰਡਲੀ ਦੇ ਵਿੱਚ ਸੰਗਤ ਜੀ ਪੈਸੇ ਦੀ ਕਮੀ ਹੋਵੇ, ਧਨ ਯੋਗ ਨਾ ਹੋਵੇ, ਤਾਂ ਇਹ ਪੱਤਾ ਇਹ ਕੋਈ ਐਸੀ ਸਕੀਮ ਲਗਾ ਕੇ ਤੁਹਾਡੀ ਕੁੰਡਲੀ ਦੇ ਵਿੱਚ ਪੈਸੇ ਧਨ ਦੀ ਕਮੀ ਨੂੰ ਦੂਰ ਕਰਕੇ ਇਸ ਦੇ ਯੋਗ ਬਣਾ ਦਿੰਦਾ ਹੈ। ਇਸ ਕਰਕੇ ਸਾਧ ਸੰਗਤ, ਤੁਸੀਂ ਇਸ ਪੱਤੇ ਨੂੰ ਲੱਭ ਕੇ ਜ਼ਰੂਰ ਆਪਣੇ ਪਰਸ ਦੇ ਵਿੱਚ ਰੱਖੋ। ਜੇਕਰ ਤੁਹਾਡੇ ਪਰਸ ਦੇ ਵਿੱਚ ਪੈਸਾ ਹੋਵੇਗਾ ਤਾਂ ਤੁਹਾਡੇ ਘਰ ਦੇ ਵਿੱਚ ਤਾਂ ਪੈਸਾ ਫਿਰ ਹੀ ਆਵੇਗਾ, ਤੇ ਜਿਸ ਦੇ ਨਾਲ ਸੰਗਤ ਜੀ ਤੁਹਾਡਾ ਜਿਹੜਾ ਪਰਸ ਉਹ ਹਮੇਸ਼ਾ ਲਈ ਪੈਸਿਆਂ ਦੇ ਨਾਲ ਭਰਿਆ ਰਹੇਗਾ। ਸੰਗਤ ਜੀ, ਇਸੇ ਤਰ੍ਹਾਂ ਜੋ ਸਿੱਕੇ ਹੁੰਦੇ ਨੇ ਪੰਜ ਦਾ, ਦੋ ਦਾ, ਉਹ ਤੁਹਾਨੂੰ ਆਪਣੇ ਪਰਸ ਵਿੱਚ ਜ਼ਰੂਰ ਰੱਖਣੇ ਚਾਹੀਦੇ ਨੇ। ਇਸ ਨੂੰ ਰੱਖਣ ਤੋਂ ਪਹਿਲਾਂ ਤੁਸੀਂ ਕੱਚਾ ਦੁੱਧ ਲੈਣਾ, ਉਸ ਦੇ ਵਿੱਚ ਪਾਣੀ ਪਾ ਕੇ ਇਸ ਨੂੰ ਸਿੱਕਿਆਂ ਨੂੰ ਕੁਝ ਘੰਟਿਆਂ ਦੇ ਲਈ ਉਸ ਦੇ ਵਿੱਚ ਤੁਸੀਂ ਡੁਬੋ ਕੇ ਰੱਖ ਦੇਣਾ ਹੈ। ਜਦੋਂ ਤੁਸੀਂ ਸੰਗਤ ਜੀ ਇਹਨਾਂ ਨੂੰ ਕੱਚੇ ਦੁੱਧ ਦੇ ਵਿੱਚ ਇੱਕ ਘੰਟੇ ਤੱਕ ਵੀ ਤੁਸੀਂ ਡੁਬੋ ਕੇ ਰੱਖੋਗੇ ਤਾਂ ਇਹ ਜਾਗਰੂਕ ਐਕਟਿਵ ਹੋ ਜਾਣਗੇ, ਕਿਉਂਕਿ ਰੱਖਣ ਤੋਂ ਪਹਿਲਾਂ ਸੰਗਤ ਜੀ ਐਕਟੀਵੇਟ ਕਰਨਾ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਸ ਤਰ੍ਹਾਂ ਰੱਖਣ ਦੇ ਨਾਲ ਜੋ ਸੰਗਤ ਜੀ ਤੁਹਾਡੇ ਨਾਲ ਹੋਵੇਗਾ, ਜੋ ਤੁਹਾਨੂੰ ਪਤਾ ਲੱਗੇਗਾ, ਉਹ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਸਾਧ ਸੰਗਤ ਜੀ ਇਸ ਦੇ ਨਾਲ ਬਹੁਤ ਭੈਣ ਭਰਾਵਾਂ ਨੂੰ ਫਾਇਦਾ ਹੋਇਆ ਹੈ ਤੇ ਤੁਸੀਂ ਵੀ ਇਸ ਨੂੰ ਜ਼ਰੂਰ ਅਜ਼ਮਾ ਕੇ ਦੇਖਿਓ, ਤੁਹਾਨੂੰ ਇਸ ਚੀਜ਼ ਦਾ ਕਿੰਨਾ ਫਲ ਮਿਲਦਾ ਹੈ। ਇਸ ਤੋਂ ਇਲਾਵਾ ਸੰਗਤ ਜੀ, ਤੁਸੀਂ ਆਪਣੇ ਪਰਸ ਦੇ ਵਿੱਚ ਤੁਲਸੀ ਦੀ ਜੜ੍ਹ ਨੂੰ ਜ਼ਰੂਰ ਰੱਖਣਾ ਹੈ। ਉਸ ਜੜ੍ਹ ਨੂੰ ਪੁੱਟ ਕੇ ਧੋ ਕੇ ਚੰਗੀ ਤਰ੍ਹਾਂ ਸੁਕਾ ਲੈਣਾ ਤੇ ਉਹ ਜੋ ਤੁਲਸੀ ਦੇ ਪੱਤੇ ਦੀ ਜਿਹੜੀ ਡੰਡੀ ਹੋਵੇਗੀ ਉਸ ਨੂੰ ਤੁਸੀਂ ਇੱਕ ਕਾਗਜ਼ ਦੇ ਵਿੱਚ ਪਾ ਕੇ ਆਪਣੇ ਪਰਸ ਦੇ ਵਿੱਚ ਜ਼ਰੂਰ ਰੱਖ ਲੈਣਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਤੇ ਮਾਤਾ ਲਕਸ਼ਮੀ ਜੀ ਦੀ ਇੰਨੀ ਕਿਰਪਾ ਹੋਵੇਗੀ ਕਿ ਚਾਰੇ ਪਾਸਿਆਂ ਤੋਂ ਤੁਹਾਨੂੰ ਧਨ ਆਉਣਾ ਸ਼ੁਰੂ ਹੋਵੇਗਾ। ਸਾਧ ਸੰਗਤ ਜੀ, ਇਹ ਸਿਰਫ ਕਹਿਣ ਦੀ ਗੱਲ ਹੀ ਨਹੀਂ ਹੁੰਦੀ। ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਆਉਂਦੀ, ਸਾਡੇ ਘਰ ਦੇ ਵਿੱਚ ਬਰਕਤ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਪੈਦਾ ਨਹੀਂ ਹੁੰਦੀ। ਤੇ ਇਸ ਨੂੰ ਕਿਵੇਂ ਕਰਨਾ ਹੈ, ਕਦੋਂ ਕਰਨਾ, ਉਹ ਅਸੀਂ ਜਾਣਕਾਰੀ ਸਾਰੀ ਤੁਹਾਨੂੰ ਇਸ ਵੀਡੀਓ ਵਿੱਚ ਦੱਸ ਰਹੇ ਹਾਂ। ਇਸ ਚੀਜ਼ ਨੂੰ ਨੈਗੇਟਿਵਿਟੀ ਦੇ ਤੌਰ ਤੇ, ਇੱਕ ਮਜ਼ਾਕ ਦੇ ਤੌਰ ਤੇ ਕਰੋਗੇ ਤਾਂ ਇਸ ਦਾ ਤੁਹਾਨੂੰ ਨੁਕਸਾਨ ਵੀ ਹੋ ਸਕਦਾ ਹੈ। ਜੇਕਰ ਤੁਸੀਂ ਇਹ ਸਭ ਤੋਂ ਫਾਇਦਾ ਚਾਹੁੰਦੇ ਹੋ ਤਾਂ ਜਿਸ ਕਰਕੇ ਜਿਸ ਤਰੀਕੇ ਦੇ ਨਾਲ ਤੁਹਾਨੂੰ ਇੱਕ ਛੋਟੇ ਜਿਹੇ ਉਪਾਅ ਦੱਸੇ ਨੇ ਤਾਂ ਉਹਨਾਂ ਨੂੰ ਜ਼ਰੂਰ ਸ਼ਰਧਾ ਤੇ ਭਾਵਨਾ ਰੱਖ ਕੇ ਕਰੋ। ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਵੇਗੀ। ਹੁਣ ਕਈ ਭੈਣ ਭਰਾ ਇਸ ਚੀਜ਼ ਨੂੰ ਸੋਚਦੇ ਨੇ ਕਿ ਅਸੀਂ ਵਹਿਮ ਭਰਮ ਨਹੀਂ ਕਰਦੇ, ਵਹਿਮ ਭਰਮ ਦੇ ਵਿੱਚ ਨਹੀਂ ਪੈਣਾ। ਇਹ ਇੱਕ ਕੋਈ ਵਹਿਮ ਭਰਮ ਨਹੀਂ ਹੈ, ਅਸੀਂ ਕਿਸੇ ਨੂੰ ਵਹਿਮ ਭਰਮ ਦੇ ਵਿੱਚ ਨਹੀਂ ਪਾਉਂਦੇ। ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।